21 ਤਰੀਕ ਨੂੰ ਸ਼ਾਮਾਂ ਨੂੰ 5 ਵਜੇ ਤੇ ਮੈਂ ਪ੍ਰੈਸ ਰਿਪੋਰਟਰ ਵੀਰਾਂ ਨੂੰ ਕਹੂੰਗਾ ਕਿ ਪਰਾਂ ਨੂੰ ਇੱਕ ਵਾਰੀ ਫੋਟੋ ਖਿੱਚ। ਸਿੰਘ ਜੀ ਟਿੰਕੂ, ਸਰਦਾਰ ਬਲਜਿੰਦਰ ਸਿੰਘ ਜੀ ਟਿੰਕੂ, ਚੋਣ ਨਿਸ਼ਾਨ, ਚੋਣ ਨਿਸ਼ਾਨ। ਸਾਹਿਬ ਸਿੰਘ ਜੀ ਖਾਲਸਾ, ਪਹਿਲਾਂ ਆਪਾਂ ਕੁਲਜੀਤ ਸਿੰਘ ਜੀ ਨੂੰ ਤੁਸੀਂ 2 ਮਿੰਟ ਆਪਣੇ ਵਿਚਾਰ।
ਇੱਕ ਵਾਰ ਦੁਬਾਰਾ, ਦੁਬਾਰਾ।
ਹਾਂਜੀ, ਆਪਣਾ ਨਾਮ।
ਚਲੋ ਯਾਰ।
500 ਦਾ, 350 ਦਾ।
ਬਰਜਿੰਦਰ ਸਿੰਘ ਟਿੰਕੂ, ਵਾਰਡ ਨੰਬਰ 43 ਤੋਂ ਕਾਂਗਰਸ ਪਾਰਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਇੰਦਰਵੀਰ ਸਿੰਘ ਬੁਲਾਰੀਆ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ ਹੈ। ਤੇ ਇਹ ਵੀ ਨਾਲ ਸੰਕਲਪ ਕਰਦੇ ਹਾਂ ਕਿ ਵਾਰਡ ਦੇ ਵਿੱਚੋਂ ਵੱਧ ਤੋਂ ਵੱਧ ਵਿਕਾਸ ਕੀਤਾ ਜਾਊਗਾ। ਜੋ ਪੈਂਡਿੰਗ ਕੰਮ ਪਏ ਆ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਨਹੀਂ ਕਰਵਾਏ ਗਏ, ਜਿੱਦਾਂ ਕਿ ਨਿੱਕੇ ਨਿੱਕੇ ਕੰਮ ਹੈ, ਜਿੱਦਾਂ ਕੂੜੇ ਦੀਆਂ ਗੱਡੀਆਂ ਲਾ ਲਓ, ਪਾਣੀ ਦੀ ਪ੍ਰੋਬਲਮ ਹੈ, ਸੀਵਰੇਜ ਦੀ ਪ੍ਰੋਬਲਮ ਹੈ, ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਸਾਰੇ ਹੱਲ ਕਰਵਾਏ ਜਾਣਗੇ।
ਜੀ, ਤੁਸੀਂ ਨੌਜਵਾਨ ਜੇ, ਨੌਜਵਾਨਾਂ ਨੂੰ ਕਿਸ ਤਰ੍ਹਾਂ ਦੇ ਸੁਨੇਹੇ ਦੇ?
ਵੇਖੋ, ਨੌਜਵਾਨਾਂ ਨੂੰ ਇਹੋ ਸੁਨੇਹਾ ਦੇਵਾਂਗੇ ਆਪਾਂ ਕਿ ਵੱਧ ਤੋਂ ਵੱਧ ਆਪਣੇ ਮੋਢੇ ਨਾਲ ਮੋਢਾ ਜੋੜ ਕੇ ਇਹ ਮੇਰੀ ਮਦਦ ਕਰੋ। ਤੇ ਆਪਾਂ ਸੁਨੇਹਾ ਇਹ ਦਿੰਦੇ ਆ ਕਿ ਆਪਾਂ ਨਸ਼ੇ ਤੋਂ ਹਰੇਕ ਨੂੰ ਦੂਰ ਕਰਨਾ ਹੈ। ਸਭ ਤੋਂ ਵੱਡਾ ਮੁੱਦਾ ਸਾਡੀ ਵਾਰਡ 'ਚ ਬਣਿਆ ਪਿਆ ਨਸ਼ੇ ਦਾ। ਨਸ਼ੇ ਨੂੰ ਹਰ ਕੋਈ ਕਹਿੰਦਾ ਆ ਦੂਰ ਕਰਾਂਗੇ, ਦੂਰ ਕਰਾਂਗੇ, ਪਰ ਆਹ ਸਰਕਾਰ ਵੀ ਝੂਠਾ ਲਾਰਾ ਲਾ ਕੇ ਆਈ ਸੀ ਕਿ ਅਸੀਂ ਨਸ਼ੇ ਨੂੰ ਦੂਰ ਕਰਾਂਗੇ, ਪਰ ਉਹਦੇ ਕੋਲ ਘਟਣ ਦੀ ਬਜਾਏ ਉਹ ਨਸ਼ਾ ਵਧਿਆ ਹੀ ਆ, ਨਸ਼ਾ ਘਟਿਆ ਨਹੀਂ। ਤੇ ਹੁਣ ਵੀ ਬਹੁਤ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਆ ਕਿ ਅਸੀਂ ਨਸ਼ਾ ਛਡਾਵਾਂਗੇ। ਜੇ ਕੋਈ ਇੱਕ ਸਰਕਾਰ ਦੇ ਵਿੱਚ ਰਹਿ ਕੇ ਨਹੀਂ ਛਡਾ ਸਕਦੇ, ਉਹਨਾਂ ਦੇ ਕੌਂਸਲਰ ਵੀ ਨਹੀਂ ਛਡਾ ਸਕਦੇ। ਤੇ ਅਸੀਂ ਵੱਧ ਤੋਂ ਵੱਧ ਸਪੋਰਟ ਮੰਗਦੇ ਆ, ਜਿਹੜਾ ਕੰਮ ਇਹਨਾਂ ਕੋਲ ਨਹੀਂ ਹੋਇਆ, ਉਹ ਅਸੀਂ ਕਰਕੇ ਤੁਹਾਨੂੰ ਦਿਖਾਵਾਂਗੇ ਜੀ।
ਅੱਜ ਦਫ਼ਤਰ ਦਾ ਉਦਘਾਟਨ?
ਅੱਜ ਦਫ਼ਤਰ ਦਾ ਉਦਘਾਟਨ ਸਰਦਾਰ ਸਾਡੇ ਇੰਦਰਜੀਤ ਸਿੰਘ ਬੁਲਾਰੀਆ ਸਾਹਿਬ ਕਰਨਗੇ। ਤੇ ਅਸੀਂ ਆਪਣੇ ਵਾਰਡ ਵਾਸੀ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਆਪਣੀ ਸਪੋਰਟ ਕਰਕੇ ਆਪਣੇ ਛੋਟੇ ਵੀਰ ਬਰਜਿੰਦਰ ਸਿੰਘ ਟਿੰਕੂ ਨੂੰ ਜਿਤਾ ਕੇ ਕਾਮਯਾਬ ਬਣਾਓ।
ਸਰਦਾਰ ਬਲਜਿੰਦਰ ਸਿੰਘ ਟਿੰਕੂ ਜਿੰਦਾਬਾਦ। ਸਰਦਾਰ ਬਲਜਿੰਦਰ।
ਉਹਨਾਂ ਤੱਕ ਜਿਸ ਜਿਸ ਵੀਰ ਭਰਾ ਨੇ ਦੋ ਦੋ ਚਾਰ ਚਾਰ
ਕਾਂਗਰਸ ਪਾਰਟੀ
ਟਾਈਮ ਲਗਾ ਕੇ ਕੋਈ ਵਿਚਾਰ ਸਾਂਝੇ ਕਰਨੇ ਆ, ਤੇ ਉਹ ਜ਼ਰੂਰ ਕਰੋ। ਮੈਂ ਹੁਣ ਸਾਡੇ
ਠੀਕ।
ਮੋਨਾ।